ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ?
ਮੈਂ ਜਗਜੀਤ ਸਿੰਘ, ਪਿੰਡ ਲਹਿਰਾ ਮੁਹੱਬਤ, ਪੁੱਤਰ ਕਾਬਲ ਸਿੰਘ, ਵਾਸੀ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਹਾਂ ਜੀ। ਮੈਂ ਸਾਬਕਾ ਫੌਜੀ ਹਾਂ, ਫੌਜ ਦੇ ਵਿੱਚੋਂ ਰਿਟਾਇਰ ਹੋ ਕੇ ਆਇਆ ਹੌਲਦਾਰ ਰੈਂਕ।
ਕੀ ਗੱਲਬਾਤ ਹੋਈ ਆ ਹੁਣ ਜਿਹੜਾ ਤੁਸੀਂ
ਇਹ ਗੱਲਬਾਤ ਇੱਦਾਂ ਜੀ, ਮੈਂ ਰਿਟਾਇਰ ਹੋ ਕੇ ਜਿਹੜੇ ਮੈਨੂੰ ਪੈਸੇ ਮਿਲੇ ਸੀ, ਉਹਦੀ ਮੈਂ ਜ਼ਮੀਨ ਖਰੀਦੀ ਸੀਗੀ ਜੀ 2.5 ਕਿੱਲੇ। ਇਹ ਦੋ ਬੰਦੇ ਜਿਹੜੇ ਡੀਲਰ, ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਨੇ ਜੀ, ਅਤੇ ਇਹਨਾਂ ਨੇ ਉਹ ਜ਼ਮੀਨ ਮੈਨੂੰ ਵਧੀਆ ਦਵਾਤੀ ਜਿਹੜੀ। ਉਸ ਤੋਂ ਬਾਅਦ ਮੈਂ ਡੇਢ ਸਾਲ ਰੱਖੀ ਜੀ ਉਹ ਜ਼ਮੀਨ, ਲੇਕਿਨ ਫਿਰ ਇਹ ਮੇਰੇ ਮਗਰ ਪਏ ਰਹੇ ਕਿ ਤੈਨੂੰ ਪ੍ਰੋਫਿਟ ਦਵਾ ਦਿੰਦੇ ਹਾਂ, ਤੈਨੂੰ ਐਂ ਕਰ ਦਿੰਦੇ ਹਾਂ। ਬਹੁਤ ਇਹਨਾਂ ਨੇ ਮੈਨੂੰ ਮਤਲਬ ਇਹਨਾਂ ਨੇ ਗੱਲਾਂ ਦੇ ਵਿੱਚ ਆ ਕੇ ਮੈਂ ਦੁਬਾਰਾ ਜਿਹੜੀ ਇਹਨਾਂ ਨੇ ਮੈਨੂੰ ਹੁਣ ਜ਼ਮੀਨ ਦਵਾਈ ਹੈ ਜੀ, ਔਰ ਮੇਰੇ ਪੈਸੇ ਸਾਰੇ ਹੜੱਪ ਕਰ ਲਏ ਇਹਨਾਂ ਨੇ, ਔਰ ਨਾ ਮੈਨੂੰ ਹਜੇ ਤੱਕ ਉਹਦਾ ਕਬਜ਼ਾ ਮਿਲਿਆ, ਨਾ ਕੋਈ ਟਿਊਬਵੈੱਲ ਕਨੈਕਸ਼ਨ, ਨਾ ਕੋਈ ਠੇਕਾ। ਡੇਢ ਸਾਲ ਹੋ ਗਿਆ ਜੀ ਮੈਨੂੰ ਇਸ ਕੰਮ ਦੇ ਵਿੱਚ ਪਏ ਨੂੰ।
ਕਿੰਨੇ ਪੈਸੇ ਸੀਗੇ ਜੀ?
ਉਹ 52 ਲੱਖ ਰੁਪਈਆ ਲਿਆ ਜੀ ਇਹਨਾਂ ਨੇ ਸਾਰਾ ਟੋਟਲ ਹੁਣ ਤੱਕ।
ਮਸਲਾ ਕੀ ਹੈ ਉਹ ਜ਼ਮੀਨ ਦਾ ਕੀ?
ਉਹ ਜ਼ਮੀਨ ਥੋੜ੍ਹੀ ਜਿਹੀ ਹੈਗੀ ਹੈ ਜੀ, ਲੜਾਈ ਝਗੜੇ ਜਿਹੀ ਵਾਲੀ ਜ਼ਮੀਨ ਹੈਗੀ, ਅਤੇ ਨਾ ਹੀ ਉਹਦਾ ਮੈਨੂੰ ਕੋਈ ਇਹਨਾਂ ਨੇ ਕਬਜ਼ਾ ਦਵਾਇਆ, ਨਾ ਹੀ ਕੋਈ ਠੇਕਾ, ਔਰ ਨਾ ਹੀ ਵਿੱਚ ਮੋਟਰ ਕਨੈਕਸ਼ਨ ਲਿਖਿਆ ਹੋਇਆ ਬਿਆਨੇ ਦੇ ਵਿੱਚ ਜੀ। ਕੁਛ ਵੀ ਨਹੀਂ ਇਹਨਾਂ ਨੇ ਕੀਤਾ ਜੀ। ਡੇਢ ਸਾਲ ਹੋ ਗਿਆ ਮੈਨੂੰ ਲਾਰੇ ਲਾਈ ਜਾਂਦੇ।
ਇਹ ਰਜਿਸਟਰੀ ਕਰਵਾ ਲਈ ਸੀ?
ਹਾਂ, ਰਜਿਸਟਰੀ 7 ਕਨਾਲਾਂ ਤੇ 14, 7 ਕਨਾਲਾਂ ਤੇ 14 ਮਰਲਿਆਂ ਦੀ ਹੋਈ ਹੈ।
ਇਵੇਂ ਦੀ ਗੱਲ ਹੋਈ ਸੀ?
ਨਹੀਂ, ਗੱਲ ਜ਼ਿਆਦਾ ਦੀ ਹੋਈ ਵੀ ਹੈ ਜੀ, 15 ਕਨਾਲਾਂ ਤੇ 8 ਮਰਲਿਆਂ ਦੀ।
ਅੱਛਾ, ਤੇ ਬਾਕੀ ਨੂੰ ਕੀ ਕਹਿੰਦੇ ਜੇ ਤੁਸੀਂ ਉਹਨਾਂ ਨੂੰ ਕਿਹਾ ਵੀ ਬਾਕੀ ਕਰਵਾਓ ਰਜਿਸਟਰੀ?
ਹਾਂਜੀ। ਬਾਕੀ ਕੁਛ ਨਹੀਂ ਜੀ, ਬਸ ਮੈਨੂੰ ਕਦੇ ਲਾਰੇ ਲਾਈ ਜਾਂਦੇ ਜੀ, ਕਦੇ ਕਹਿੰਦੇ ਅਸੀਂ ਐਂ ਕਰਦੇ ਹਾਂ, ਅਸੀਂ ਉਹ ਕਰਦੇ ਹਾਂ। ਪਹਿਲਾਂ ਵੀ ਦਰਖਾਸਤ ਦਿੱਤੀ ਸੀਗੀ, ਹੁਣ ਮੈਂ ਦੁਬਾਰਾ ਦਰਖਾਸਤ ਦਿੱਤੀ ਹੈ ਜੀ। ਉਹਦੇ ਵਿੱਚ ਇਹਨਾਂ ਦੇ ਉੱਪਰ ਮੈਂ ਆਪਣਾ ਐਸਐਸਪੀ ਸਾਹਿਬ ਨੂੰ ਦਿੱਤੀ ਸੀ ਦਰਖਾਸਤ, ਉਸ ਤੋਂ ਬਾਅਦ ਡੀਐਸਪੀ ਫੂਲ ਗਈ ਸੀਗੀ ਉਹ। ਹਾਂਜੀ, ਉਹਨਾਂ ਦੀ ਮਿਹਰਬਾਨੀ ਕਰਕੇ ਉਹਨਾਂ ਨੇ ਮੈਨੂੰ ਇਨਸਾਫ ਦਿੱਤਾ ਜੀ, ਪਰਚਾ ਉਹਨਾਂ 'ਤੇ ਕੱਟਿਆ ਗਿਆ।
ਕੀ ਕਾਰਵਾਈ ਹੋਈ ਆ ਹੁਣ ਤੱਕ?
ਹੁਣ ਉਹਨਾਂ 'ਤੇ ਪਰਚਾ ਪੈ ਗਿਆ ਜੀ, ਪਰਚਾ 10 ਤਰੀਕ ਦਾ ਹੋਇਆ ਹੋਇਆ ਜੀ, ਲੇਕਿਨ ਹਜੇ ਤੱਕ ਗ੍ਰਿਫਤਾਰ ਨਹੀਂ ਹੋਈ ਜੀ ਉਹ।
ਤੇ ਤੁਸੀਂ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਇਹੀ ਮੰਗ ਕਰ ਰਹੇ ਜੀ, ਮੈਨੂੰ ਇਨਸਾਫ ਦਿੱਤਾ ਜਾਵੇ। ਜਿਹੜੇ ਮੈਂ ਮੇਰੀ ਮਿਹਨਤ ਹੈ ਜੀ, ਮੈਂ ਗੋਲੀ ਮੂਹਰੇ ਖੜ੍ਹ ਕੇ ਕਮਾ ਕੇ ਲੈ ਕੇ ਆਇਆ, ਔਰ ਇਹ ਬੰਦਿਆਂ ਨੇ ਮੇਰੇ ਨਾਲ ਠੱਗੀ ਮਾਰੀ ਹੈ, ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਤੁਹਾਡੀ ਜਗ੍ਹਾ ਕਿੰਨੇ ਟੋਟਲ ਕਿੰਨੇ ਪੈਸਿਆਂ ਦੀ ਸੀਗੀ ਤੇ ਕਿੰਨੇ ਪੈਸੇ ਤੁਸੀਂ ਉਹਨਾਂ ਨੂੰ ਦੇ ਚੁੱਕੇ ਸੀ?
ਇਹ ਮੇਰੀ ਜਿਹੜੇ 2.5 ਕਿੱਲੇ ਸੀਗੇ, 2.5 ਕਿੱਲੇ ਬਕਿਆ ਤੇ ਜੀ ਇਹਨਾਂ ਨੇ। ਜਿਹੜੀ ਮੈਨੂੰ ਹੁਣ ਦਵਾਈ ਹੈ, 7 ਕਨਾਲਾਂ ਤੇ 14 ਮਰਲਿਆਂ ਦੀ ਰਜਿਸਟਰੀ ਹੋਈ ਹੈ ਜੀ ਟੋਟਲ, ਔਰ ਪੈਸੇ ਮੈਥੋਂ ਇਹ 52 ਲੱਖ ਰੁਪਈਆ ਲਈ ਬੈਠੇ ਜੀ।
ਤੇ ਟੋਟਲ ਕਿੰਨੇ ਦਾ ਸੌਦਾ ਹੋਇਆ ਸੀ?
ਸੌਦਾ 2 ਕਿੱਲਿਆਂ ਤੋਂ ਉੱਤੇ ਸੀਗਾ ਜੀ। ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਇਹਨਾਂ ਤੋਂ ਇਹੀ ਆਪਣਾ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਇਹਨਾਂ ਦੀ ਛੇਤੀ ਤੋਂ ਛੇਤੀ ਗ੍ਰਿਫਤਾਰੀ ਕਰੀ ਜਾਵੇ ਔਰ ਮੈਨੂੰ ਇਨਸਾਫ ਬਖਸ਼ਿਆ ਜਾਵੇ।
ਹੋਰ ਵੀ ਲੋਕਾਂ ਨੇ ਇਹਨਾਂ ਨੇ ਕੋਈ ਮਾਰੀਆਂ ਠੱਗੀਆਂ ਕੀਤੀਆਂ?
ਹਾਂਜੀ, ਇਹਨਾਂ ਨੇ ਬਹੁਤ ਲੋਕਾਂ ਨਾਲ ਠੱਗੀਆਂ ਮਾਰੀਆਂ ਜੀ ਇੱਦਾਂ ਨੂੰ। ਇਹਨਾਂ ਨੂੰ ਬਹੁਤ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ, ਪਤਾ ਇਹਨਾਂ ਕੋਈ ਹੋਰ ਪਹਿਲਾਂ ਪਤਾ ਪਤਾ ਨਹੀਂ ਦਰਜ?
ਔਰ ਪਹਿਲਾਂ ਇਹਨਾਂ ਦੇ ਪਰਚੇ ਦਾ ਤਾਂ ਪਤਾ ਨਹੀਂ, ਲੇਕਿਨ ਜੀ ਠੱਗੀਆਂ ਬਹੁਤ ਬੰਦਿਆਂ ਨਾਲ ਮਾਰੀਆਂ। ਇੱਕ ਬਰਨਾਲੇ ਦੇ ਹੈਗੇ ਆ, ਉਹਨਾਂ ਨਾਲ ਵੀ ਠੱਗੀ ਮਾਰੀ ਬੈਠੇ ਜੀ।
ਤੁਹਾਨੂੰ ਇਹ ਮਿਲੇ ਕਿਵੇਂ ਫਿਰ?
ਇਹ ਵਿੱਚ ਸਾਡੀ ਥੋੜ੍ਹੀ ਜਿਹੀ ਰਿਸ਼ਤੇਦਾਰੀ ਵੀ ਰਲਦੀ ਹੈ ਜੀ। ਇਹ ਜਿਹੜਾ ਗੁਰਵਿੰਦਰ ਸਿੰਘ ਹੈ, ਇਹ ਮੇਰੀ ਆਪਣਾ ਮਾਮੀ ਦਾ ਭਤੀਜਾ ਜੀ। ਇੱਕ ਰਕੇਸ਼ ਕੁਮਾਰ ਬੰਟੀ ਹੈ ਬਦਿਆਲੇ ਤੋਂ, ਜਿਹੜਾ ਇਹਨਾਂ ਦਾ ਮੇਨ ਉਹ ਮਾਸਟਰਮਾਈਂਡ ਹੈ ਜੀ। ਤੇ ਹੋਰ ਵੀ ਇਹਨਾਂ ਨਾਲ ਇੱਕ ਦੋ ਬੰਦੇ ਰਲੇ ਹੋਏ ਜੀ, ਤੇ ਪੂਰਾ ਗਰੋਹ ਹੈ ਜੀ ਇਹ।
ਹੁਣ ਮਾਮਲਾ ਕਿੰਨੇ ਤੇ ਦਰਜ ਹੋਇਆ?
ਇਹ ਹੁਣ ਦੋ ਤੇ ਦਰਜ ਹੋਇਆ ਜੀ ਮਾਮਲਾ, ਰਕੇਸ਼ ਕੁਮਾਰ ਬੰਟੀ। ਇਹ ਬਾਕੀ ਇਹ ਸਰਕਾਰਾਂ ਦਾ ਵੀ ਨਾਂ ਲੈਂਦੇ ਆ ਜੀ। ਅਸੀਂ ਕਹਿੰਦੇ ਐਮਐਲਏ ਬਲਕਾਰ ਸਿੱਧੂ ਦੇ, ਖੁੱਡੀਆਂ ਸਾਹਿਬ ਦੇ ਔਰ ਕਾਂਗੜ ਸਾਹਿਬ ਦੇ ਵੀ ਮੀਤ ਹੇਅਰ ਦੇ ਨਾਲ ਸਾਡੀ ਸਿੱਧੀ ਬਣਦੀ ਹੈ ਜੀ ਕਹਿੰਦੇ। ਹਾਂਜੀ, ਰਜਵਾੜੇ ਵਾਲੇ ਨਾਲ ਕੋਈ ਰਿਸ਼ਤੇਦਾਰੀ ਇਹਨਾਂ ਦੀ ਬਰਨਾਲੇ ਜੀ, ਉਹਨਾਂ ਦਾ ਨਾਂ ਲੈ ਕੇ ਲੋਕਾਂ ਨੂੰ ਡਰਾਉਂਦੇ ਰਹਿੰਦੇ ਆ ਜੀ। ਔਰ ਮੈਨੂੰ ਵੀ ਧਮਕੀਆਂ ਦਿੰਦੇ ਆ ਜਾਨੋਂ ਮਾਰਨ ਦੀਆਂ ਵੀ ਤੈਨੂੰ ਐਂ ਕਰ ਦਾਂਗੇ, ਤੂੰ ਸਾਡਾ ਕੀ ਕਰ ਲੇਗਾ। ਉਹ ਹੁਣ ਵੀ ਕੋਈ ਵੀ ਮੇਰਾ ਜਾਨੀ ਮਾਲੀ ਨੁਕਸਾਨ ਹੁੰਦਾ ਜੀ, ਇਹ ਦੋ ਬੰਦੇ ਜ਼ਿੰਮੇਵਾਰ ਹੈ, ਮੈਂ ਮੀਡੀਆ ਦੇ ਸਾਹਮਣੇ ਕਹਿ ਰਿਹਾ।
ਇਹ ਜਿੰਨਾਂ ਤੇ ਤੁਸੀਂ ਪਰਚਾ, ਇਹ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਇੱਕ ਤਾਂ ਜਿਹੜਾ ਗੁਰਵਿੰਦਰ ਹੈ, ਗੁਰਵਿੰਦਰ ਸਿੰਘ ਸਨ of Amarjit Singh, ਇਹ ਤਾਂ ਪਿੰਡ ਧੂਰਕੋਟ ਦਾ ਰਹਿਣ ਵਾਲਾ ਜੀ। ਔਰ ਦੂਸਰਾ ਹੈਗਾ ਗਾ ਰਕੇਸ਼ ਕੁਮਾਰ ਬੰਟੀ, ਇਹ ਕਾਂਗੜ ਦਾ ਰਹਿਣ ਵਾਲਾ ਜੀ। ਬਦਿਆਲੇ ਦਾ ਪੰਪ ਲੱਗਿਆ ਹੋਇਆ, ਦੋ ਪੰਪ ਸੀਗੇ ਇਹਦੇ, ਇੱਕ ਦਾ।
ਇਹਨਾਂ ਦਾ ਦੋਵਾਂ ਦਾ ਪ੍ਰਾਪਰਟੀ ਦਾ ਕੋਈ ਬਣਿਆ ਹੈ ਸਿਸਟਮ?
ਇਹ ਜਾਲੀ ਕਰਦੇ ਆ ਜੀ, ਇਹਨਾਂ ਦਾ ਕੋਈ ਇਹਨਾਂ ਕੋਲੇ ਲਾਇਸੈਂਸ ਨਹੀਂ, ਕੋਈ ਕੁਝ ਨਹੀਂ, ਲੇਕਿਨ ਇਹ ਬਹੁਤ ਸੌਦੇ ਇਦਾਂ ਹੀ ਕਰਵਾਈ ਜਾਂਦੇ ਆ ਔਰ ਰੌਲੇ ਵਾਲੀਆਂ ਜ਼ਮੀਨਾਂ ਲੈ ਕੇ ਦੂਜੇ ਬੰਦੇ ਨੂੰ ਫਸਾ ਕੇ ਆਪ ਨਿਕਲ ਜਾਂਦੇ ਜੀ।
ਤੇ ਤੁਹਾਡੇ ਪਿੰਡ ਦਾ ਕੋਈ ਸਰਪੰਚ ਜਾਂ ਕਿਸੇ ਨੇ ਨਾਲ ਲਿਆ ਕੇ ਤੁਸੀਂ ਕੋਈ ਗੱਲ ਨਹੀਂ ਕੀਤੀ?
ਗੱਲ ਕੀਤੀ ਜੀ, ਸਾਰੀਆਂ ਰਿਕਾਰਡਿੰਗਾਂ ਪਈਆਂ ਮੇਰੇ ਕੋਲੇ, ਸੁਣਾ ਸਕਦਾ ਮੈਂ ਤੁਹਾਨੂੰ। ਇਹਦੇ ਵਿੱਚ ਕਿਸੇ ਰਾਹ ਤੇ ਨਹੀਂ ਆਈ ਜੀ ਇਹ।
ਕੀ ਕਹਿੰਦੇ ਆ?
ਹੁਣ ਗ੍ਰਿਫਤਾਰੀ ਦੀ ਮੰਗ ਕਰਦੇ ਹੋ?
ਹਾਂ, ਵੀ ਇਹਨਾਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾਵੇ ਔਰ ਸਾਨੂੰ ਇਨਸਾਫ ਦਿੱਤਾ ਜਾਵੇ।
ਠੀਕ ਹੈ।
Thank you.